ਸਤਿ ਸ਼੍ਰੀ ਅਕਾਲ, ਮੈਂ ਰੀਨਾ ਧੀਮਾਨ, ਤੁਸੀਂ ਦੇਖ ਰਹੇ ਹੋ Pinda Vale Rider ਤੇ ਫੇਸਬੁੱਕ ਤੇ ਦੇਖ ਰਹੇ ਹੋ ਛਣਕਾਟਾ ਨਿਊਜ਼। ਤਸਵੀਰਾਂ ਤੁਹਾਨੂੰ ਨੂਰ ਮਹਿਲ ਦੀਆਂ ਦਿਖਾ ਰਹੇ ਹਾਂ। ਦੱਸ ਦਈਏ ਕਿ ਬੀਤੇ ਦਿਨੀ ਤੇਜ਼ ਮੀਂਹ ਅਤੇ ਹਨੇਰੀ ਦੇ ਕਰਕੇ ਕਾਫੀ ਇਲਾਕਿਆਂ ਦੇ ਵਿੱਚ ਜਿਹੜਾ ਕਿ ਨੁਕਸਾਨ ਹੋਇਆ। ਉੱਥੇ ਹੀ ਨੂਰ ਮਹਿਲ ਦੇ ਵਿੱਚ ਦੇਖਿਆ ਗਿਆ ਕਿ ਜਿਹੜੇ ਦਰਖਤ ਨੇ ਉਹ ਟੁੱਟ ਕੇ ਸੜਕਾਂ ਦੇ ਉੱਤੇ ਡਿੱਗ ਪਏ, ਜਿਸ ਕਰਕੇ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਵੱਡੇ ਵੱਡੇ ਦਰਖਤ ਜਿਹੜੇ ਕਿ ਮੀਂਹ ਝੱਖੜ ਦੇ ਕਰਕੇ ਸੜਕ ਦੇ ਕਿਨਾਰੇ ਲੱਗੇ ਸੀ, ਉਹ ਟੁੱਟ ਕੇ ਡਿੱਗ ਪਏ ਅਤੇ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਮੁਸ਼ਕਲਾਂ ਹੋ ਗਈਆਂ, ਕਿਉਂਕਿ ਸਾਰੇ ਰਸਤੇ ਸੀ ਜਿਹੜੇ ਉਹ ਬਲੌਕ ਹੋ ਗਏ ਸੀ। ਤਾਂ ਫਿਰ ਪਿੰਡ ਦੇ ਲੋਕ ਆਪ ਮੁਹਾਰੇ ਅੱਗੇ ਆਏ ਅਤੇ ਆਪਣੇ ਟਰੈਕਟਰ ਅਤੇ ਹੋਰ ਵਾਹਨ ਲੈ ਕੇ ਆਏ ਤਾਂ ਕਿ ਇਹਨਾਂ ਦਰਖਤਾਂ ਨੂੰ ਪਾਸੇ ਕੀਤਾ ਜਾਵੇ, ਤਾਂ ਕਿ ਜਿਹੜੇ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਆਉਣ ਜਾਣ ਦੇ ਵਿੱਚ, ਉਹ ਦਿੱਕਤ ਨੂੰ ਦੂਰ ਕੀਤਾ ਜਾਵੇ। ਤਸਵੀਰਾਂ ਲਗਾਤਾਰ ਸਕਰੀਨ ਤੇ ਦੇਖ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਲੋਕ ਨੇ ਵੱਡੀ ਗਿਣਤੀ ਦੇ ਵਿੱਚ ਖੜੇ ਨੇ ਤੇ ਉਹਨਾਂ ਦੇ ਵੱਲੋਂ ਟੁੱਟੇ ਹੋਏ ਦਰਖਤਾਂ ਨੂੰ ਪਾਸੇ ਕੀਤਾ ਜਾ ਰਿਹਾ ਤੇ ਰਸਤਾ ਖੋਲ੍ਹਿਆ ਜਾ ਰਿਹਾ ਤਾਂ ਕਿ ਜਿਹੜੇ ਲੋਕ ਨੇ ਇਧਰੋਂ ਰਸਤੇ ਦੇ ਉੱਪਰ ਦੀ ਜਿਹੜੇ ਲੰਘਦੇ ਜਾਂਦੇ ਨੇ ਉਹਨਾਂ ਨੂੰ ਦਿੱਕਤ ਨਾ ਆਵੇ। ਤਾਂ ਨੂਰ ਮਹਿਲ ਦੇ ਪਿੰਡ ਵਾਸੀਆਂ ਨੇ ਇਹ ਉਪਰਾਲਾ ਕੀਤਾ। ਆਓ ਨਜ਼ਰ ਮਾਰਦੇ ਹਾਂ ਤਸਵੀਰਾਂ ਤੇ।
ਹਾਂਜੀ, ਨੂਰਮਹਿਲ ਸਾਈਡ ਖੜੇ ਆ ਜੀ, ਨੂਰਮਹਿਲ ਨਕੋਦਰ ਰੋਡ ਤੇ ਦੇਖ ਸਕਦੇ ਹੋ ਤੁਸੀਂ। ਹਲਕੀ ਜਿਹੀ ਹਨੇਰੀ ਆਉਣ ਦੇ ਨਾਲ ਕੀ ਹਾਲਾਤ ਹੋਏ ਨੇ ਇੱਥੇ ਦੇ, ਆਹ ਦੇਖ ਸਕਦੇ ਹੋ। ਕਾਫੀ ਵੱਡੇ ਜਿਹੜੇ ਦਰਖਤ ਹੈਗੇ ਨੇ ਉਹ ਧਰਾਸ਼ਾਈ ਹੋ ਚੁੱਕੇ ਨੇ।
ਚੱਲ ਚੱਲ ਮੇਰਾ।
ਆਹ ਦੇਖ ਸਕਦੇ ਹੋ ਤੁਸੀਂ, ਤੇ ਆਹ ਬੰਦੇ ਲੱਗੇ ਹੋਏ ਨੇ ਇੱਥੇ ਸਾਫ ਸਫਾਈ ਕਰਨ ਲਈ।
ਦੇਣਾ ਬਾਈ ਆ ਵੀ ਬਾਹਰ ਲੰਮਾ।
ਉਹ ਇਧਰ ਨਹੀਂ ਹਨੇਰੀ ਆ ਗਈ ਬਾਈ।
ਗੱਡੀਆਂ ਰੋਕੋ ਪਿੱਛੇ, ਗੱਡੀਆਂ ਗੱਡੀਆਂ ਰੋਕੋ।
ਸੋ ਦੇਖ ਸਕਦੇ ਹੋ ਤੁਸੀਂ ਆਹ ਨੇ ਹਾਲਾਤ ਇੱਥੇ ਦੇ ਤੇ ਕਿੰਨਾ ਨੁਕਸਾਨ ਹੋਇਆ ਇੱਥੇ। ਆਹ ਪੂਰੇ ਦੇ ਪੂਰੇ ਜਿਹੜੇ ਦਰਖਤ ਸੀਗੇ ਜਿਹੜੇ ਰੋਡ ਦੇ ਉੱਤੇ ਆ ਕੇ ਡਿੱਗ ਪਿਆ ਵੱਡਾ, ਤੇ ਟ੍ਰੈਫਿਕ ਥੋੜ੍ਹਾ ਜਿਹਾ ਹੋਇਆ ਪ੍ਰੋਬਲਮ, ਬਟ ਮੇ ਵੀ ਨਿਕਲ ਜੂਗਾ ਹੁਣ। ਆਹ ਦੇਖ ਸਕਦੇ ਹੋ, ਆਹ ਟਰੈਕਟਰ ਆਇਆ ਹੁਣ, ਟਰੈਕਟਰ ਨਾਲ ਦੇਖਦੇ ਹਾਂ ਹੁਣ ਅੱਗੇ ਸਫਾਈ ਦਾ ਕੰਮ ਕਿਵੇਂ ਹੁੰਦਾ ਹੈ।
ਪਿੱਛੇ ਲਗਾ ਦੇ ਗੱਡੀਆਂ ਹੁਣ।
ਹਾਂ ਭਈਆ ਹੈ,
ਕਹਿੰਨੇ ਥੱਲੇ ਪੈਣੀ ਸੀ
ਹਾਂ ਹਾਂ
ਇਹ ਤੂੰ ਦੂਰ ਪਿੱਛੇ ਚੰਗਾ ਨਹੀਂ ਹੁੰਦਾ।
ਹਾਂ, ਬਿਲਕੁਲ ਬਿਲਕੁਲ ਬਿਲਕੁਲ, ਹਾਂ ਹਾਂ ਹਾਂ,
ਇਹ ਕੱਚਾ ਨਾ ਦਰਖਤ ਤੇ ਪੈਂਦਾ ਨਹੀਂ ਕੱਚਾ ਦਰਖਤ।
ਹੂੰ।
4x4 ਲੈ ਲਾ।
ਬਹੁਤ ਨੁਕਸਾਨ ਹੋਇਆ ਜੀ, ਦਰੱਖਤ ਬਹੁਤ।
ਅੱਛਾ, ਇਹ ਪੂਰੇ ਰੋਡ ਦੇ ਉੱਧਰ ਪਿੱਛੇ ਅੱਗੇ ਵੀ ਡਿੱਗੇ ਲੱਗਦੇ ਆ ਨਾ ਕਾਫੀ। ਅੱਛਾ, ਕਾਫੀ ਤਗੜੇ ਰੋਡ ਹੋਏ ਨੇ।
ਉਹ ਮੀਰਪੁਰ ਤੱਕ।
ਅੱਛਾ।
ਆਰਮਰ ਬਹੁਤ।
ਸੋ ਦੱਸ ਦਈਏ ਕਿ ਬੀਤੇ ਦਿਨੀ ਜਿਹੜੀ ਮੀਂਹ ਹਨੇਰੀ ਆਈ ਆ, ਉਸ ਦੇ ਕਰਕੇ ਕਈ ਇਲਾਕਿਆਂ ਦੇ ਵਿੱਚ ਕਾਫੀ ਨੁਕਸਾਨ ਹੋਇਆ, ਜਿਸ ਦੇ ਚੱਲਦੇ ਨੂਰ ਮਹਿਲ ਦੇ ਵਿੱਚ ਵੀ ਜਿਹੜੇ ਕਿ ਦਰਖਤ ਵੱਡੀ ਗਿਣਤੀ ਦੇ ਵਿੱਚ ਟੁੱਟੇ ਤੇ ਇਹ ਸੜਕਾਂ ਤੇ ਡਿੱਗ ਪਏ, ਜਿਸ ਕਰਕੇ ਲੋਕਾਂ ਦਾ ਕਾਫੀ ਜਿਹੜਾ ਕਿ ਇੱਥੇ ਮਿਹਨਤ ਹੋਈ ਤੇ ਲੋਕਾਂ ਨੇ ਜਿਹੜਾ ਦਰਖਤਾਂ ਨੂੰ ਪਾਸੇ ਕੀਤਾ ਤਾਂ ਕਿ ਰਸਤਾ ਖੁੱਲ ਸਕੇ। Bureau report, Chankata news.